ਲਗਾਤਾਰ ਡਿਪੋਰਟ ਦੇ ਹਵਾਲੇ ਨਾਲ, ਭੇਜੇ ਜਾਂਦੇ ਅਮਰੀਕੀ ਜਹਾਜ਼ ਦੇ ਹਵਾਲੇ ਨਾਲ ਗੱਲ ਕਰਦੇ ਰਹੇ ਹਾਂ। ਉਸ ਗੱਲਬਾਤ ਦੇ ਦੌਰਾਨ ਇੱਕ ਵਾਰ ਆਪਾਂ ਯੂਕੇ ਦੇ ਹਵਾਲੇ ਨਾਲ ਵੀ ਇਹ ਰਿਪੋਰਟ ਸਾਂਝੀ ਕੀਤੀ ਸੀ ਕਿ ਯੂਕੇ ਦੇ ਵਿੱਚ ਵੀ ਕੁਝ ਅਜਿਹੀ ਕਾਰਵਾਈ ਸ਼ੁਰੂ ਹੋ ਰਹੀ ਹੈ, ਛਾਪੇਮਾਰੀ ਹੋ ਰਹੀ ਹੈ ਉੱਥੇ ਰੈਸਟੋਰੈਂਟਾਂ ਦੇ ਵਿੱਚ ਜਾਂ ਵਾਸ਼ਿੰਗ ਸੈਂਟਰਾਂ ਦੇ ਵਿੱਚ, ਜਿੱਥੇ ਗੱਡੀਆਂ ਗੁੱਡੀਆਂ ਵਾਸ਼ ਕੀਤੀਆਂ ਜਾਂਦੀਆਂ ਉੱਥੇ, ਜਾਂ ਕਰਿਆਨਾ ਸਟੋਰ, ਜਨਰਲ ਸਟੋਰਾਂ ਦੇ ਉੱਤੇ ਕੁਝ ਛਾਪੇਮਾਰੀ ਕਰਕੇ ਨੌਜਵਾਨ ਫੜੇ ਜਾ ਰਹੇ, ਜਿਨ੍ਹਾਂ 'ਚ ਪੰਜਾਬੀਆਂ ਦੀ ਗਿਣਤੀ ਕਾਫੀ ਦੱਸੀ ਜਾ ਰਹੀ ਹੈ। ਹੁਣ ਉਹ ਡਾਟਾ ਹੌਲੀ ਹੌਲੀ ਸਾਹਮਣੇ ਆਉਣ ਲੱਗਿਆ। ਇਸ ਡਾਟੇ ਦੇ ਅਨੁਸਾਰ ਹੁਣ ਯੂਕੇ ਤੋਂ ਵੀ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਭੇਜਣ ਦੀ ਤਿਆਰੀ ਹੋ ਰਹੀ ਹੈ, ਜਦੋਂ ਕਿ ਕਾਫੀ ਜਨਸੰਖਿਆ ਉਹਨਾਂ ਨੇ ਭੇਜੀ ਵੀ ਹੈ। ਇਹ ਨਹੀਂ ਗਾ ਕਿ ਇਹ ਕੋਈ ਨਵਾਂ ਵਰਤਾਰਾ ਹੈ, ਇਹ ਤੋਂ ਪਹਿਲਾਂ ਵੀ ਉੱਥੋਂ ਅਜਿਹਾ ਵਰਤਾਰਾ ਹੋਇਆ। ਲੇਬਰ ਸਰਕਾਰ ਦੇ ਸੱਤਾ 'ਚ ਆਉਣ ਤੋਂ ਬਾਅਦ ਯੂਕੇ ਤੋਂ ਲਗਭਗ 19,000 ਵਿਦੇਸ਼ੀ ਅਪਰਾਧੀਆਂ ਨੂੰ ਤੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਦੇਸ਼ ਨਿਕਾਲਾ ਮਿਲ ਚੁੱਕਿਆ ਹੈ। ਪਰ ਹੁਣ ਜਿਹੜੀ ਢੰਗ ਤਰੀਕਾ ਅਪਣਾਇਆ ਉਹਨਾਂ ਨੇ, ਉਹ 'ਚ ਯੂਕੇ ਦੇ ਜਿਹੜੇ ਭਾਰਤੀ ਰੈਸਟੋਰੈਂਟ ਨੇ ਜਾਂ ਭਾਰਤੀ ਜਨਰਲ ਸਟੋਰ ਨੇ, ਉਹਨਾਂ ਤੇ ਜਦੋਂ ਛਾਪੇਮਾਰੀ ਕੀਤੀ ਤਾਂ 600 ਤੋਂ ਵੱਧ ਲੋਕ ਗ੍ਰਿਫਤਾਰ ਕੀਤੇ ਨੇ ਤੇ ਇਹਨਾਂ ਗ੍ਰਿਫਤਾਰ ਕੀਤੇ ਲੋਕਾਂ 'ਚ ਵੱਡੀ ਗਿਣਤੀ 'ਚ ਸਾਡਾ ਪੰਜਾਬੀ ਭਾਈਚਾਰਾ ਵੀ ਹੈ।